ਹੈਲੋ ਗਾਇਸ, ਤਾਂ ਅੱਜ ਮੈਂ ਤੁਹਾਡੇ ਸਾਹਮਣੇ ਇੱਕ ਲੈ ਕੇ ਆ ਰਹੀ ਹਾਂ ਇੱਕ ਫਲਾਵਰ, ਜਿਹੜਾ ਕਿ ਬਹੁਤ ਹੀ ਮਤਲਬ ਕਿ ਸੋਹਣੇ ਤਰੀਕੇ ਨਾਲ ਬਣੂਗਾ ਤੁਹਾਡੇ ਤੋਂ ਵੀ, ਅਤੇ ਹੋਰ ਤਾਂ ਹੋਰ ਤੁਸੀਂ ਉਹਨੂੰ ਘਰ ਵਿੱਚ ਵੀ ਬੈਠੇ ਟਰਾਈ ਕਰ ਸਕਦੇ ਆ। ਸੋ ਅੱਜ ਮੈਂ ਲੈ ਕੇ ਆ ਰਹੀ ਹਾਂ ਇੱਕ ਕੱਪੜਾ ਜਿਹੜਾ ਕਿ ਬਿਲਕੁਲ ਵਾਈਟ ਕਲਰ ਦਾ ਹੈ। ਮੈਨੂੰ ਬਹੁਤ ਸਾਰੇ ਲੋਕਾਂ ਵੱਲੋਂ ਆਇਆ ਵੀ ਵਾਈਟ ਕਲਰ ਦੇ ਕੱਪੜੇ ਦੇ ਉੱਤੇ ਬਹੁਤ ਸਾਰੀ ਮਤਲਬ ਕਿ ਬਹੁਤ ਸੋਹਣੀ ਆਪਾਂ ਚੀਜ਼ ਬਣਾ ਸਕਦੇ ਹਾਂ। Then ਮੈਂ ਲੈ ਕੇ ਆ ਗਈ ਤੁਹਾਡੇ ਵਾਸਤੇ ਵਾਈਟ ਕੱਪੜਾ। ਸੋ ਹੁਣ ਮੈਂ ਤੁਹਾਡੇ ਸਾਹਮਣੇ ਬਣਾਉਣ ਜਾ ਰਹੀ ਹਾਂ। ਪਹਿਲਾਂ ਤੁਸੀਂ ਹਰ ਇੱਕ ਕੋਈ ਵੀ ਕੰਮ ਕਰਨਾ ਤਾਂ ਪੈਨਸਿਲ ਦੇ ਨਾਲ ਹੀ ਕਰਨਾ, ਠੀਕ ਹੈ। ਤਾਂ ਹੁਣ ਅਸੀਂ ਬਣਾਵਾਂਗੇ ਇਹਦੇ ਉੱਪਰ। ਚਲੋ ਜੀ, ਹੁਣ ਸਾਡੀ ਟਾਈਨੀ ਕੇਕ ਕੰਪਲੀਟ ਨੇ। ਸੋ ਲਓ ਜੀ, ਅੱਜ ਮੈਂ ਤੁਹਾਨੂੰ ਇੱਕ ਹੋਰ ਨਵੀਂ ਗੱਲ ਸਿਖਾਵਾਂਗੀ ਵੀ ਕ ਕਲਰ ਨੂੰ ਮਿਕਸਅਪ ਕਰਕੇ ਕਿਵੇਂ ਆਪਾਂ ਚਲਾ ਸਕਦੇ ਹਾਂ। ਸੋ ਇਹਦੇ ਉੱਤੇ ਕੀ ਆ ਜੀ, ਫਲਾਵਰ ਬਣਾ ਲਓ, ਜਿੱਦਾਂ ਤੁਹਾਨੂੰ ਵਧੀਆ ਲੱਗਦੇ ਨੇ ਉੱਦਾਂ ਦੇ ਫਲਾਵਰ ਬਣਾ ਲਓ। ਇੱਕ ਵਾਰੀ ਸਿੰਪਲ ਬਣਾ ਲਓ ਵੀ ਬਹੁਤੀ ਕਹਿ ਦਿਓ ਸ਼ੇਡਿੰਗ ਨਾ ਕਰੋ ਪੈਨਸਿਲ ਨਾਲ, ਬਸ ਸਿੰਪਲ ਬਣਾਓ ਜਿਵੇਂ ਤੁਹਾਡਾ ਜੀਅ ਕਰਦਾ। ਜ਼ਰੂਰੀ ਨਹੀਂ ਸਾਰੇ ਫਲਾਵਰ ਹੀ। ਦੇਖੋ ਹੁਣ ਮੈਂ ਇੱਥੇ ਕੀ ਕਰਨ ਜਾ ਰਹੀ ਹਾਂ, ਪੱਤਾ ਲੀਵਸ ਬਣਾ ਦਿੱਤੇ, ਇਧਰ ਇੱਕ ਹੋਰ ਲੀਵਸ, ਇਧਰ ਇੱਕ ਹੋਰ, ਫਿਰ ਨੀਚੇ ਇੱਕ ਫਲਾਵਰ ਬਣਾ ਦਿੱਤਾ, ਉਹਦੇ ਵੀ ਨੀਚੇ ਕੀ ਬਣਾ ਦਿੱਤੇ ਲੀਵਸ। ਹੁਣ ਤੁਹਾਡੇ ਸਾਹਮਣੇ ਹੀ ਹੈ, ਮੈਂ ਬਹੁਤਾ ਪਹਿਲਾਂ ਉਹਨੂੰ ਕਹਿ ਦਿਓ ਕਿ ਸ਼ੇਡ ਨਹੀਂ ਕਰਦੀ ਪੈਨਸਿਲ ਨਾਲ, ਮੈਂ ਬਸ ਸਿੱਧਾ ਇੱਕ ਕਹਿ ਦਿਓ ਕਿ ਇੱਕ ਨਮੂਨਾ ਜਿਹਾ ਲੈ ਕੇ ਬਣਾਉਣ ਲੱਗ ਜਾਂਦੀ ਹਾਂ। ਚਲੋ ਜੀ, ਹੁਣ ਇਹਨੂੰ ਆਪਾਂ ਕਰਦੇ ਹਾਂ ਪੇਂਟ। ਐਂਡ ਪੇਂਟ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਜਿਹੜੀਆਂ ਪੇਂਟ ਵਾਲੀਆਂ ਜਿਹੜੀਆਂ ਪੱਕਾ ਰੰਗ ਹੁੰਦਾ ਉਹ ਥੋੜ੍ਹੀ ਜਿਹੀ ਸ਼ੀਸ਼ੀਆਂ ਕੀ ਹੁੰਦੀਆਂ, ਉਹ ਕਲਰ ਥੋੜ੍ਹਾ ਜਿਹਾ ਮਹਿੰਗਾ ਹੁੰਦਾ। ਤਾਂ ਕਰਕੇ ਜੇ ਆਪਾਂ ਪ੍ਰੈਕਟਿਸ ਕਰਨੀ ਆ ਤਾਂ ਘਰ ਵਿੱਚ ਆਪਾਂ ਜਿੱਦਾਂ ਕਿ ਜਿਹੜੇ ਉਹ ਪੇਪਰ ਵਾਲੇ ਕਲਰ ਹੁੰਦੇ ਆ ਨਾ ਜਿਹੜੇ ਕਾਪੀ ਦੇ ਉੱਪਰ ਚੱਲਦੇ ਨੇ, ਜਿੱਦਾਂ ਕਿ ਆਹ ਡੋਮਸ ਦੇ ਕਲਰ ਆ ਗਏ। ਦੇਖੋ, ਇਹ ਡੋਮਸ ਦੇ ਕਲਰ ਤੁਹਾਨੂੰ ਪੂਰੇ ਬਾਰਾਂ ਕਲਰ ਤੁਹਾਨੂੰ ਇਹ ਸਿਰਫ ਦੋ ਸੌ ਰੁਪਏ ਦੇ ਵਿੱਚ ਪੈਣਗੇ। ਸਾਰੇ ਦੇ ਸਾਰੇ ਕਲਰ ਇਹਦੇ ਵਿੱਚ ਹੁੰਦੇ ਨੇ। ਸੋ ਜੇ ਤੁਸੀਂ ਦੂਸਰੇ ਕਲਰ ਲਓਗੇ ਤਾਂ ਤੁਹਾਨੂੰ ਉਹ ਦੋ ਸੌ ਦੇ ਸਿਰਫ ਅਤੇ ਸਿਰਫ ਦਸ ਹੀ ਮਿਲਣਗੇ। ਬਟ ਇਹਦੀ ਬਹੁਤ ਸੋਹਣੀ ਕੁਆਲਿਟੀ ਹੁੰਦੀ ਹੈ, ਨਾਲ ਇਹਦੇ ਵਿੱਚ ਬਾਕਸ ਮਿਲਦਾ। ਸੋ ਹੁਣ ਅਸੀਂ ਤਿਆਰ ਕਰਦੇ ਹਾਂ ਤਿਆਰ ਕਰਦੇ ਹਾਂ ਪਹਿਲਾਂ ਇਹਨੂੰ ਗ੍ਰੀਨ ਕਲਰ ਦੇ ਨਾਲ। ਇੱਕ ਹੋਰ ਗੱਲ ਵੀ ਮੈਂ ਕੀ ਇਹ ਕਲਰ ਇਹ ਕੀ ਹੈ ਦੂਸਰੇ ਨੇ, ਤਾਂ ਕਰਕੇ ਮੈਂ ਸਿੱਧਾ ਇਹ ਉਹਦੇ ਤੋਂ ਲੈ ਰਹੀ ਹਾਂ ਸ਼ੀਸ਼ੀ 'ਚੋਂ। ਤੁਸੀਂ ਕੀ ਕਰ ਸਕਦੇ ਹੋ, ਜਿਹੜੀ ਕਲਰ ਪੱਕਾ ਕੰਮ ਕਰਨਾ ਉਹਨੂੰ ਸ਼ੀਸ਼ੀ ਨੂੰ ਉਲਟਾ ਪੁਲਟਾ ਕਰਕੇ ਵੀ ਉਹਦੇ ਢੱਕਣ 'ਚ ਕਿਸੇ ਤਰ੍ਹਾਂ ਕਲਰ ਆ ਜੇ ਉਹਦੇ ਉੱਪਰਲੇ ਕੈਪ 'ਚ, ਇੱਦਾਂ ਕਰਿਆ ਕਰੋ, ਕਿਉਂਕਿ ਇਸ ਕਰਨ ਨਾਲ ਤੁਹਾਡਾ ਕਲਰ ਵੀ ਵੇਸਟ ਨਹੀਂ ਹੋਊਗਾ ਅਤੇ ਕਦੇ ਸੁੱਕੇਗਾ ਨਹੀਂ। ਦੂਸਰੀ ਗੱਲ, ਸ਼ੀਸ਼ੀ ਦੇ ਆਸੇ ਪਾਸੇ ਜਿਹੜਾ ਕਲਰ ਲੱਗ ਜਾਂਦਾ ਹੈ, ਜਿਹੜਾ ਵੇਸਟ ਹੋ ਜਾਂਦਾ, ਉਹ ਕਦੇ ਵੇਸਟ ਨਹੀਂ ਹੋਏਗਾ। ਬਟ ਜਿਹੜੇ ਆਹ ਹੁਣ ਮੈਂ ਕਲਰ ਯੂਜ਼ ਕਰ ਰਹੀ ਹਾਂ, ਇਹਦਾ ਕੋਈ ਡਰ ਨਹੀਂ ਗਾ, ਇਹ ਤਾਂ ਜੇ ਸੁੱਕ ਵੀ ਜਾਣ ਪਾਣੀ ਪਾਓ ਚਲਾਓ। ਦੇਖੋ ਤੁਹਾਡੇ ਸਾਹਮਣੇ ਰਿਜ਼ਲਟ। ਜੇ ਤੁਸੀਂ ਦੂਸਰੇ ਕਲਰਸ ਨਾਲ ਕਰੋਗੇ ਤਾਂ ਕੀ ਹੈ, ਤੁਹਾਡਾ ਹੱਥ ਕੰਬੇਗਾ, ਨਾਲੇ ਇਹ ਪਾਣੀ ਲਾਏ ਤੋਂ ਮਿਟ ਜਾਂਦੇ ਨੇ। ਵੀ ਪ੍ਰੈਕਟਿਸ ਕਰਨ ਲਈ ਇਹ ਬਹੁਤ ਹੀ ਸੋਹਣੇ ਨੇ ਅਤੇ ਵਧੀਆ ਨੇ। ਜਦੋਂ ਮੈਂ ਫਸਟਲੀ ਪ੍ਰੈਕਟਿਸ ਕੀਤੀ ਸੀ ਤਾਂ ਮੇਰੇ ਕੋਲ ਇਹੀ ਕਲਰ ਸੀਗੇ। ਇਹੀ ਕਲਰ ਜਿਹੜੇ ਸੀ ਬਹੁਤ ਹੀ ਬੈਨੀਫਿਸ਼ੀਅਲ ਨੇ ਮੇਰੇ ਲਈ, ਐਜ਼ ਵੈਲ ਐਜ਼ ਇਹ ਆਪਣੀ ਵੇਸਟੇਜ ਆਫ ਮਨੀ ਵੀ ਨਹੀਂ ਹੁੰਦੀ। ਦੂਜੇ ਕਲਰਸ ਦੇ ਨਾਲ ਬਹੁਤ ਵੇਸਟ ਹੁੰਦਾ ਮਨੀ ਦਾ। ਐਂਡ ਇੱਕ ਹੋਰ ਗੱਲ, ਅੱਜ ਕੱਲ੍ਹ ਮਾਰਕੀਟ ਦੇ ਵਿੱਚ ਬਹੁਤ ਤਰ੍ਹਾਂ ਦੇ ਬਰਸ਼ਿਸ ਆ ਰਹੇ ਨੇ, ਬਹੁਤ ਤਰ੍ਹਾਂ ਦੇ, ਜਿਹਦੇ ਨਾਲ ਤੁਸੀਂ ਈਜ਼ੀਲੀ ਕੀ ਆ ਵਰਕ ਕਰ ਸਕਦੇ ਹੋ। ਤਾਂ ਮੈਂ ਤੁਹਾਨੂੰ ਇਹੀ ਰੈਕਮੈਂਡ ਕਰੂੰਗੀ ਕਿ ਪਹਿਲਾਂ ਤੁਸੀਂ ਆਪਦਾ ਸੈੱਟ ਵੀ ਬਰੱਸ਼ ਲੈ ਲਓ, ਡੋਮਸ ਦੇ ਬਰੱਸ਼ ਲੈ ਲਓ, ਫਿਫਟੀ ਰੁਪੀਸ ਦਾ ਪੈਕ ਆ ਜਾਂਦਾ, ਉਹਦੇ ਵਿੱਚ ਚਾਰ ਪੰਜ ਬਰੱਸ਼ ਹੁੰਦੇ ਨੇ, ਜਿਹਦੇ ਵਿੱਚ ਹਰੇਕ ਜਿਹੜਾ ਤੁਹਾਨੂੰ ਸਾਈਜ਼ ਚਾਹੀਦਾ ਪ੍ਰੈਕਟਿਸ ਵਾਸਤੇ ਉਹ ਸਾਰੇ ਅਵੇਲੇਬਲ ਹੁੰਦੇ ਨੇ। ਤਾਂ ਤੁਹਾਨੂੰ ਹਜੇ ਇੰਨੀ ਜਲਦੀ ਮਤਲਬ ਕਿ ਆਪਣੀ ਪੈਸੇ ਦੀ ਬਰਬਾਦੀ ਕਰਨ ਦੀ ਲੋੜ ਨਹੀਂ।
ਦੇਖੋ ਜੀ, ਟਾਹਣੀਆਂ ਕੀ ਹੈ ਬਣ ਕੇ ਤਿਆਰ ਨੇ। ਹੁਣ ਇੱਕ ਗੱਲ ਹੋਰ ਇਹਦੇ ਵਿੱਚ ਹੁੰਦਾ ਹੈ ਕਿ ਇੱਕ ਹੁੰਦਾ ਲਾਈਟ ਕਲਰ ਗ੍ਰੀਨ, ਇੱਕ ਹੁੰਦਾ ਡਾਰਕ ਕਲਰ ਗ੍ਰੀਨ। ਅਤੇ ਜੇ ਤੁਸੀਂ ਆਹ ਚੀਜ਼ ਜਿਹੜੀ ਆਹ ਚੀਜ਼ ਆ ਇਹ ਲਾਈਟ ਕਲਰ ਦੇ ਨਾਲ ਕਰ ਰਹੇ ਹੋ, then ਤੁਸੀਂ ਇਹਦੇ ਲੀਵਸ ਜਿਹੜੇ ਹੋਣਗੇ ਉਹ ਡਾਰਕ ਕਲਰ ਨਾਲ ਬਣਾਉਣੇ ਆ। ਜੇ ਟਾਹਣੀਆਂ ਲਾਈਟ ਕਲਰ ਨਾਲ, ਲੀਵਸ ਡਾਰਕ ਕਲਰ ਨਾਲ, ਜੇ ਟਾਹਣੀਆਂ ਡਾਰਕ ਗ੍ਰੀਨ ਨਾਲ, then leaves light ਨਾਲ, ਜਿਹੜੇ ਕੀ ਆ ਬਹੁਤ ਹੀ ਸੋਹਣੇ ਤਰੀਕੇ ਨਾਲ ਤਿਆਰ ਹੁੰਦੇ ਨੇ। ਹੁਣ ਆਪਾਂ ਲੀਵਸ ਬਣਾਵਾਂਗੇ। ਲੀਵਸ ਤਾਂ ਬਹੁਤ ਹੀ ਈਜ਼ੀ ਨੇ, ਕਹਿ ਦੋ ਕਿ ਚੁਟਕੀਆਂ ਨਾਲ ਬਸ ਇੱਕ ਵਾਰ ਸਿੱਖ ਲਏ ਬੰਦਾ, ਉਸ ਤੋਂ ਬਾਅਦ ਉਹਨੂੰ ਕਦੇ ਵੀ ਪ੍ਰੋਬਲਮ ਨਹੀਂ ਆਵੇਗੀ। ਖਾਸ ਤੌਰ 'ਤੇ ਲੀਵਸ, because leaves ਕੀ ਆ ਕਿ ਇੱਕ ਇੱਦਾਂ ਦਾ ਪਾਰਟ ਹੈ ਜਿੱਥੇ ਕਿ ਆਪਾਂ ਕਈ ਵਾਰੀ ਆਪਣੀ ਕੁੜਤੀ ਦੇ ਬਣਾਉਣ ਦੇ ਟਾਈਮ, ਡਿਜ਼ਾਇਨ ਬਣਾਉਣ ਦੇ ਟਾਈਮ ਕੁਝ ਥਾਂ ਖਾਲੀ ਰਹਿ ਜਾਂਦਾ। ਜਿਹੜੇ ਲੀਵਸ ਨੇ ਉਹ ਕੀ ਉਹ ਸਾਰੇ ਖਾਲੀ ਥਾਂ ਨੂੰ ਫਿਲਅਪ ਕਰ ਦਿੰਦੇ ਨੇ। ਅਤੇ ਹੋਰ ਤਾਂ ਹੋਰ ਇਹ ਕੀ ਹੈ ਉਹਦੀ ਕਹਿ ਦਿਓ ਨਿਖਾਰਦੇ ਨੇ ਹੋਰ ਵੀ। ਤਾਂ ਦੇਖੋ ਜੀ, ਲੀਵਸ ਪੂਰੇ ਬਣ ਚੁੱਕੇ ਨੇ ਅਤੇ ਉੱਪਰ ਹੁਣ ਆਪਣੇ ਸਿਰਫ ਇੱਕ ਆਹ ਫਲਾਵਰ ਰਹਿ ਗਏ ਨੇ, ਜਿਹਦੇ ਨਾਲ ਕੀ ਇਹ ਪੇਂਟ ਪੂਰਾ ਕੰਪਲੀਟ ਹੋ ਜੂਗੀ ਪੇਂਟਿੰਗ ਆਪਣੀ। ਪੇਂਟਿੰਗ ਨਹੀਂ ਕਹਿ ਸਕਦੇ ਆਪਾਂ ਨੇ, ਡਿਜ਼ਾਇਨ ਜਿਹੜਾ ਕਿ ਆਪਾਂ ਸੂਟ ਦੇ ਉੱਪਰ ਘੇਰਾਂ ਦੇ ਉੱਤੇ ਦੋਨੋਂ ਸਾਈਡ 'ਤੇ ਦੋਨੋਂ ਸਾਈਡ ਦੇ ਚਾਕ ਦੇ ਉੱਪਰ ਬਣਾ ਸਕਦੇ ਹਾਂ। ਬਹੁਤ ਹੀ ਸੌਖਾ ਕਹਿ ਦਿਓ ਵੀ ਅਤੇ ਬਹੁਤ ਹੀ ਮਤਲਬ ਕਿ ਸੋਹਣਾ। ਦੂਜੀ ਗੱਲ, ਇਹਦੇ ਉੱਪਰ ਜੇ ਆਪਾਂ ਗਲੀਟਰਿੰਗ ਕਰਾਂਗੇ ਤਾਂ ਇਹ ਉਸ ਤੋਂ ਵੀ ਨਿਖਰ ਕੇ ਆਵੇਗਾ। ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਕਿ ਗਲੀਟਰ ਜੇ ਤੁਸੀਂ ਕਰੋ ਨਾ ਕਿਸੇ ਵੀ ਸੂਟ ਦੇ ਉੱਪਰ, ਤੁਹਾਡੇ ਕੋਲ ਘਰੇ ਵੀ ਪਿਆ ਸੂਟ, ਤਾਂ ਤੁਸੀਂ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਇਹਨੂੰ ਨਿਖਾਰ ਸਕਦੇ ਹੋ। ਕਦੋਂ ਵੀ ਪੁਰਾਣੇ ਸੂਟਾਂ ਨੂੰ ਕਹਿੰਦੇ ਹੁੰਦਾ ਨਾ, ਪੁਰਾਣੇ ਸੂਟਾਂ ਨੂੰ ਆਹ ਚੀਜ਼ ਕਰ ਦਿਓ, ਉਹਦੇ 'ਤੇ ਆਹ ਬਣਾ ਦਿਓ, ਹੋਰ ਨਿਖਰ ਆਉਂਦਾ। ਤਾਂ ਇਹ ਉਹੀ ਕੰਮ ਹੈ ਵੀ ਕੋਈ ਕੰਮ ਕਰੋ ਅਤੇ ਉਹ ਹੋਰ ਨਿਖਰੂਗਾ। ਦੇਖੋ, ਕੋਈ ਵੀ ਚੀਜ਼ 'ਤੇ ਆਪਾਂ ਮਿਹਨਤ ਕੀਤੀ ਹੋਊਗੀ ਫਸਟ ਟਾਈਮ, ਆਪਾਂ ਨੂੰ ਅੱਛਾ ਹੀ ਲੱਗੇਗਾ ਕਿਉਂਕਿ ਉਹ ਆਪਣੀ ਮਿਹਨਤ ਹੋਏਗੀ। Then ਅੱਜ ਮੈਂ ਤੁਹਾਨੂੰ ਦੱਸਦੀ ਪਈ ਹਾਂ ਦੋ ਕਲਰ। ਵੈਸੇ ਤਾਂ ਆਪਣੇ ਚੱਲਦੇ ਹੁੰਦੇ ਨੇ ਬਲੂ ਕਲਰ, ਬਲੂ ਕਲਰ ਅਤੇ ਵਾਈਟ ਕਲਰ, ਜਿੱਦਾਂ ਕਿ ਪਿੰਕ ਕਲਰ ਅਤੇ ਵਾਈਟ ਕਲਰ, ਬਟ ਅੱਜ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸਣ ਜਾ ਰਹੀ ਹਾਂ ਕਿ ਜਿਹੜਾ ਵਾਈਟ ਵਾਈਟ ਦੀ ਜਗ੍ਹਾ 'ਤੇ ਆਪਾਂ ਯੈਲੋ ਕਲਰ ਵੀ ਲੈ ਸਕਦੇ ਹਾਂ।
ਯੈਲੋ ਕਲਰ ਕਿਵੇਂ ਲੈਣਾ? ਥੋੜ੍ਹਾ ਜਿਹਾ ਹੀ ਲੈਣਾ। ਪਹਿਲਾਂ ਤਾਂ ਤੁਸੀਂ ਜਿਹੜਾ ਵੀ ਫਲਾਵਰ ਬਣਾਉਂਦੇ ਹੋ ਹੈ ਨਾ, ਉਹਨੂੰ ਬਸ ਟਰਾਈ ਕਰੋ ਜਿੱਦਾਂ ਮਰਜ਼ੀ, ਸਿੰਪਲ ਇੱਕ ਕਲਰ ਨਾ। ਜ਼ਰੂਰੀ ਨਹੀਂ ਹੈਗਾ ਕਿ ਆਪਾਂ ਸਾਰੇ ਇੱਦਾਂ ਹੀ ਕਰਨੇ, ਫਸਟ ਟਾਈਮ ਹੀ ਆਪਾਂ ਇੱਦਾਂ ਪ੍ਰੈਕਟਿਸ ਕਰਨ ਲੱਗ ਜਾਈਏ ਨਾ। ਦੇਖੋ, ਮੈਂ ਤੁਹਾਨੂੰ, ਮੇਰਾ ਮੋਟਿਵ ਇਹ ਹੁੰਦਾ ਮੈਂ ਤੁਹਾਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਡਿਟੋ ਸਮਝਾਵਾਂ, ਬਟ ਟਾਈਮ ਘੱਟ ਹੋਣ ਦੇ ਕਰਕੇ ਥੋੜ੍ਹੀ ਜਿਹੀ ਡਿਫੀਕਲਟੀ ਆ ਜਾਂਦੀ, ਬਟ ਨੋ, don't ਵਰੀ। ਹੁਣ ਇਹਨੂੰ ਦੇਖੋ, ਇੱਥੋਂ ਚੱਕਿਆ ਬਰੱਸ਼, ਇੱਥੋਂ ਘੁਮਾ ਕੇ ਇੱਥੇ। ਤੁਹਾਨੂੰ ਮੈਂ ਪਹਿਲਾਂ ਵੀ ਆਖ ਦਿੰਦੀ ਹਾਂ, ਇਹ ਛੋਟੇ ਨੇ ਬਟ ਕੁਛ ਨਹੀਂ ਹੁੰਦਾ ਵੀ ਪਹਿਲਾਂ ਵੀ ਜਿਵੇਂ ਇੱਕ ਦੀ ਆਊਟਲਾਈਨਿੰਗ ਕਰ ਲਈ, ਫਿਰ ਉਹਨੂੰ ਫਿਲਅਪ ਕਰਤਾ, ਦੂਸਰੇ ਦੀ ਆਊਟਲਾਈਨਿੰਗ ਕਰੀ, ਉਹਨੂੰ ਫਿਲਅਪ ਕਰਤਾ, ਇਹਦੇ ਨਾਲ ਕੁਛ ਨਹੀਂ ਹੁੰਦਾ। ਬਟ ਜੇ ਵੱਡੇ ਫਲਾਵਰ ਤੁਸੀਂ ਬਣਾ ਰਹੇ ਹੋ, ਜਿਵੇਂ ਕੱਲ੍ਹ ਇੱਕ ਮੈਂ ਵੀਡੀਓ ਪਾਈ ਸੀਗੀ ਫਲਾਵਰ ਦੀ, ਤੁਸੀਂ ਉੱਦਾਂ ਦੇ ਫਲਾਵਰ ਬਣਾ ਰਹੇ ਹੋ ਤਾਂ ਕੀ ਹੁੰਦਾ, ਤੁਹਾਨੂੰ ਪਹਿਲਾਂ ਆਊਟਲਾਈਨਿੰਗ ਕਰਨੀ ਆਉਣੀ ਚਾਹੀਦੀ ਆ। ਹੁਣ ਦੇਖੋ, ਤੁਹਾਡੇ ਸਾਹਮਣੇ ਹੀ ਮੈਂ ਕੀ ਕੀਤਾ, ਪਿੰਕ ਕਲਰ ਦਾ ਫਲਾਵਰ ਰੈਡੀ ਕਰ ਦਿੱਤਾ, ਆ ਸੌਰੀ, ਬਲੂ ਕਲਰ ਦਾ ਫਲਾਵਰ। ਅੱਜ ਐਕਚੁਅਲੀ ਮੈਂ ਪਿੰਕ ਕਲਰ ਨਾਲ ਕਰਕੇ ਹਟੀ ਹਾਂ ਸੂਟ ਪੇਂਟ, ਸੋ ਮੇਰੇ ਦਿਮਾਗ 'ਚ ਉਹੀ ਚੱਲ ਰਿਹਾ, but sorry, pink colour, blue colour ਨਾਲ ਮੈਂ ਪਹਿਲਾਂ ਕਰ ਦਿੱਤਾ। ਫਿਰ ਉਸ ਤੋਂ ਬਾਅਦ ਕੀ ਮੈਂ ਉੱਪਰ ਯੈਲੋ ਯੈਲੋ ਕਰਤਾ, ਜਿਹਦੇ ਨਾਲ ਕਿ ਇਹਦੀ then ਦੇਖੋ, ਤੁਹਾਡੇ ਸਾਹਮਣੇ ਹੀ ਹੈ ਫਲਾਵਰ, ਜਿਹੜਾ ਕਿ ਬਣ ਕੇ ਬਿਲਕੁਲ ਤਿਆਰ ਹੈ। ਸੋ ਹੁਣ ਆਪਾਂ ਇਹਨੂੰ ਹੋਰ ਵੀ ਡੈਕੋਰੇਟ ਕਰਨ ਵਾਸਤੇ ਇਹਦੀ ਸਾਈਡ ਸਾਈਡ 'ਤੇ ਗਲਿਟਰ ਲਾਉਂਦੇ ਹਾਂ। ਤੁਸੀਂ ਦੇਖਿਓ ਕਿੰਨਾ ਸੋਹਣਾ ਇਹ ਬਣ ਜਾਊਗਾ।
ਆਹ ਫਲਾਰ ਥੋੜ੍ਹਾ ਜਿਹਾ ਕਦੋਂ ਜ਼ਿਆਦਾ ਉਹ ਹੋ ਗਿਆ ਆਹ ਵਾਟਰ ਕਲਰ ਕਰਕੇ। ਜੇ ਦੂਸਰੇ ਕਲਰ ਹੁੰਦੇ ਤਾਂ ਉਹਨਾਂ ਨੇ ਤਾਂ ਜਮਾਂ ਹੀ ਨਹੀਂ ਫੈਲਣਾ, ਕਦੋਂ ਕਿ ਉਹਨੂੰ ਬਰੱਸ਼ ਨਾਲ ਫੈਲਾਈਦੇ ਆ, ਫਿਰ ਜਾ ਕੇ ਫੈਲਦੇ ਆ। ਬਟ ਇਹ ਕੀ ਆ, ਬਾਹਲਾ ਹੀ ਉਹ ਹੋ ਗਿਆ ਵਾਟਰ ਕਲਰ ਕਰਕੇ। ਤੁਸੀਂ ਵੀ ਧਿਆਨ ਰੱਖਣਾ, ਬਾਹਲਾ ਵਾਟਰ ਨਹੀਂ ਯੂਜ਼ ਕਰਨਾ। ਹਜੇ ਤਾਂ ਇਹ ਗਿੱਲਾ, ਤਾਂ ਕਰਕੇ ਤੁਹਾਨੂੰ ਇਹਦੇ ਵਿੱਚ ਜਿਹੜੇ ਯੈਲੋ ਕਹਿ ਦੋ ਗਲੀਟਰ ਹੈ, ਯੈਲੋ ਗਲੀਟਰ ਹੈ, ਬਾਕੀ ਸਾਰੇ ਤਾਂ ਜਿਹੜੀ ਆ ਵਾਈਟ ਵਾਈਟ ਕਲਰ ਤਾਂ ਗਲੂ ਹੈ। ਹੁਣ ਤੁਸੀਂ ਦੇਖ ਸਕਦੇ ਹੋ ਵੀ ਇਹ ਉਹੀ ਫਲਾਰ ਹੈ ਜਿਹੜਾ ਆਪਾਂ ਨੂੰ ਫਸਟਲੀ ਦੇਖਣ 'ਚ ਹੋਰ ਹੀ ਲੱਗਦਾ ਸੀ, ਬਟ ਹੁਣ ਇਹਦੀ ਦੇਖੋ। ਮੈਂ ਤੁਹਾਨੂੰ ਇਹ ਨਹੀਂ ਕਹਿ ਰਹੀ ਵੀ ਸਾਰੇ ਚਾਚਾ ਉੱਤੇ ਚੱਕ ਕੇ ਗਲੀਟਰ ਠੋਕ ਦਿਓ, ਨਹੀਂ, ਮੇਨ ਮੇਨ ਪਾਰਟ ਦੇ ਉੱਪਰ ਗਲੀਟਰ ਲਗਾਓ, ਜਿਹੜਾ ਕਿ ਤੁਹਾਨੂੰ ਆਪ ਨੂੰ ਵੀ ਹੋਵੇ ਵੀ ਇਹ ਚੀਜ਼ ਸਹੀ ਹੈ ਅਤੇ ਬਾਅਦ 'ਚ ਵੀ ਹੋਵੇ ਵੀ ਇਹ ਬਹੁਤ ਸੋਹਣਾ ਬਣਿਆ। ਤਾਂ ਦੇਖੋ ਜੀ, ਤੁਸੀਂ ਦੇ ਸਕ ਦੇਖ ਸਕਦੇ ਹੋ ਵੀ ਕਿੰਨਾ ਸੋਹਣਾ, ਕਿੰਨੇ ਸੋਹਣੇ ਡਿਜ਼ਾਈਨ ਦੇ ਨਾਲ, ਕਿੰਨੇ ਕਮਾਲ ਦੇ, ਸਿਰਫ ਕਹਿ ਦਿਓ ਕਿ ਦਸ ਮਿੰਟ ਦੇ ਅੰਦਰ ਅੰਦਰ ਤਿਆਰ ਹੈ। ਉਹ ਤਾਂ ਸਿਰਫ ਵੀਡੀਓ ਬਣਾਉਣ ਕਰਕੇ ਬਹੁਤ ਟਾਈਮ ਲੱਗ ਗਿਆ ਸੀ, ਬਟ ਦੇਖੋ ਤੁਹਾਡੇ ਸਾਹਮਣੇ ਹੈ ਰਿਜ਼ਲਟ। ਤੁਸੀਂ ਇਹਨੂੰ ਕਿਤੇ ਵੀ, ਜਿਵੇਂ ਜਿੱਦਾਂ ਕੀ ਆ, ਬਾਹਾਂ ਦੇ ਉੱਪਰ, ਪੌਂਚਾਂ ਦੇ ਉੱਪਰ, ਕਿਤੇ ਵੀ ਇਹਨੂੰ ਟਰਾਈ ਕਰ ਸਕਦੇ ਹੋ। ਇਹ ਸਾਡੀ ਬੁਟੀਕ ਦਾ ਫ ਵੈਰੀ ਮਤਲਬ ਕਿ ਬਿਊਟੀਫੁਲ ਕਹਿ ਦਿਓ ਕਿ ਇਹ ਡਿਜ਼ਾਈਨ ਹੈ। ਸੋ ਇਹਨੂੰ ਟਰਾਈ ਜ਼ਰੂਰ ਕਰਨਾ, ਕਿਉਂਕਿ ਇਹ ਚੀਜ਼ ਤੁਸੀਂ ਘਰੇ ਬੈਠੇ ਬਿਠਾਏ ਜਿਵੇਂ ਮਰਜ਼ੀ ਤਿਆਰ ਕਰ ਸਕਦੇ ਹੋ। ਦੇਖੋ, ਤੁਸੀਂ ਵੀ ਦੇਖ ਸਕਦੇ ਹੋ, ਥੋੜ੍ਹੀ ਥੋੜ੍ਹੀ ਕੀ ਹੈ ਸੁੱਕਦਾ ਪਿਆ ਹੈ ਅਤੇ ਚਮਕ ਕੀ ਹੈ, ਥੋੜ੍ਹੀ ਥੋੜ੍ਹੀ ਗਲੀਟਰ ਦਿਖਦਾ ਹੈ। ਬਟ ਤੁਸੀਂ ਇਹਨੂੰ ਇੰਜੋਏ ਕੀਤਾ, ਸੋ thanks. Subscribe ਕਰਨਾ ਪਲੀਜ਼ ਨਾ ਭੁੱਲਿਆ ਕਰੋ, ਲਾਈਕ ਜ਼ਰੂਰ ਕਰਦਿਆ ਕਰੋ, ਕੋਈ ਪੈਸੇ ਨਹੀਂ ਲੱਗਦੇ। ਧੰਨਵਾਦ।